ਹਾਂਜੀ ਦੋਸਤੋ, ਸਭ ਦਾ ਸਵਾਗਤ ਹੈ ਜੀ। ਤੇ ਦੋਸਤੋ, ਜਿੱਥੇ ਮੁੱਖ ਮੰਤਰੀ ਸਾਹਿਬ ਦਲੀਪ ਸਿੰਘ ਖਲੀ ਜਿਹੜੇ ਮਹਾਨ ਰੈਸਲਰ ਨੇ ਉਹਨਾਂ ਨੂੰ ਮਿਲ ਕੇ ਆਏ ਨੇ, ਉੱਥੇ ਹੀ ਸੋਨੀ ਮਾਨ ਤੇ ਮੁੱਖ ਮੰਤਰੀ ਸਾਹਿਬ ਆਪਣੇ ਫੈਨਸ ਤੋਂ ਕਾਫੀ ਖਫਾ ਵੀ ਨੇ। ਲਾਲ ਬਟਨ ਦਾ ਨਿਸ਼ਾਨ ਦਬਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
आप उधर घर पे रहते हो?
ਬਹੁਤ ਕੁਝ ਕਰਦੇ।
बहुत कुछ करते हो, क्या क्या करते हो? हाँ। आप नहीं पता। हाँ, शर्मा गया बंदा। ये
ਹੈਲੋ।
आपका शुभ नाम है?
ਰਣਬੀਰ ਬਾਠ।
खेती करते हो। आप उधर घर पे रहते हो?
ਬਹੁਤ ਕੁਝ ਕਰਦੇ।
बहुत कुछ करते हो, क्या क्या करते हो? हाँ। आप नहीं पता। हाँ, शर्मा गया बंदा। ये
ਹੈਲੋ।
आपका शुभ नाम है?
ਰਣਬੀਰ ਬਾਠ।
Bad comment, bad comment, bad comment. ਅੱਜ ਕੁਝ ਬੈਡ ਕਮੈਂਟਾਂ ਲਈ। ਹੰ, ਲੋਕਾਂ ਦੀ ਪੋਸਟਾਂ ਤੇ ਬੈਡ ਕਮੈਂਟ ਕਰਦੇ ਹੋ, ਆਪ ਕੋਲੋਂ ਤਾਂ ਕੁਝ ਹੁੰਦਾ ਨਹੀਂ, ਜਿਹੜਾ ਮਾੜਾ ਮੋਟਾ ਕਰਦੇ ਨੇ ਉਹਨਾਂ ਤੋਂ ਵੀ ਸੜਦੇ ਹੋ।
ਤੇ ਦੋਸਤੋ, ਉਲਾਮੇ ਦੇਣ ਦੇ ਵਿੱਚ ਮੁੱਖ ਮੰਤਰੀ ਸਾਹਿਬ ਵੀ ਪਿੱਛੇ ਨਹੀਂ ਰਹੇ, ਤੇ ਸੁਣੋ।
ਕਈ ਪਿੰਡਾਂ ਵਾਲੇ ਸੜ ਗਏ ਤੇ ਕੁਝ ਸਾਡੇ ਨਾਲ ਆ, ਜਿੰਨੇ ਸਾਡੇ ਨਾਲ ਆ ਉਹਨਾਂ ਕਰਕੇ ਅਸੀਂ ਗਾਲਿਆ। ਆਓ ਬਾਕੀ ਪਿੰਡਾਂ ਵਾਲਿਆਂ ਨੂੰ ਮੱਚੀ ਜਾਣ ਤੇ ਆਪਾਂ ਏਦਾਂ ਹੀ ਗਾਉਣਾ।
ਹੇਟਰਾਂ ਦੇ ਦਿਲਾਂ ਵਿੱਚ
ਅੱਗ ਬਹੁਤ ਹੈ,
ਹੇਟਰਾਂ ਦੇ ਦਿਲਾਂ ਵਿੱਚ
ਅੱਗ ਬਹੁਤ ਹੈ।
ਤੇ ਹਾਂਜੀ ਦੋਸਤੋ, ਇਹ ਤਾਂ ਸੀ ਸੋਨੀ ਮਾਨ ਤੇ ਮੁੱਖ ਮੰਤਰੀ ਸਾਹਿਬ ਦੇ ਉਲਾਮੇ। ਤੇ ਹੁਣ ਮੁੱਖ ਮੰਤਰੀ ਸਾਹਿਬ ਨੂੰ ਸੁਣੋ, ਉਹ ਹਨੀ ਸਿੰਘ ਦੇ ਤਰਜ਼ ਦੇ ਉੱਪਰ ਕਿੱਦਾਂ ਗੀਤ ਗਾ ਰਹੇ ਨੇ, ਗੁਣਗੁਣਾ ਰਹੇ ਨੇ।
ये दुकान का काम है मेरा, ग्राहकों ने पा लिया केरा, कैसे बनाऊं बर्गर, तवा छोटा है मेरा। अब तवे को हटाओ जी, कढ़ाई को टकाओ जी, दस बीस कटा लो तेल और तेल को खिलाओ जी।
Bad comment, bad comment, bad comment. ਅੱਜ ਕੁਝ ਬੈਡ ਕਮੈਂਟਾਂ ਲਈ। ਹੰ, ਲੋਕਾਂ ਦੀ ਪੋਸਟਾਂ ਤੇ ਬੈਡ ਕਮੈਂਟ ਕਰਦੇ ਹੋ, ਆਪ ਕੋਲੋਂ ਤਾਂ ਕੁਝ ਹੁੰਦਾ ਨਹੀਂ, ਜਿਹੜਾ ਮਾੜਾ ਮੋਟਾ ਕਰਦੇ ਨੇ ਉਹਨਾਂ ਤੋਂ ਵੀ ਸੜਦੇ ਹੋ।